ਕਹਿੰਦੇ ਨੇ ਕਿ ਇੱਕ ਚੋਰੀ, ਇੱਕ ਸੀਨਾ ਜ਼ੋਰੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਘਟਨਾਵਾਂ ਸੁਣਾਵਾਂਗਾ। ਪਹਿਲੀ ਘਟਨਾ, ਲੁਟੇਰੇ ਆਉਂਦੇ ਨੇ ਘਰ ਦੇ ਵਿੱਚ ਤੇ ਉਹ ਲੁੱਟ ਕਰ ਜਾਂਦੇ ਨੇ ਅਤੇ ਜੋ ਪਰਿਵਾਰਕ ਮੈਂਬਰ ਹੁੰਦੇ ਆ, ਉਹਨਾਂ ਨੂੰ ਇਸ ਤਰ੍ਹਾਂ ਡਰਾਇਆ ਜਾਂਦਾ ਹੈ ਕਿ ਉਹ ਚੂੰ ਵੀ ਨਹੀਂ ਕਰਦੇ, ਸਗੋਂ ਉਹ ਡਰ ਜਾਂਦੇ ਨੇ ਕਿ ਸਾਡੇ ਉੱਤੇ ਇਹ ਕੀ ਵਿਪਤਾ ਪੈ ਗਈ, ਸਾਡੇ ਨਾਲ ਇਹ ਕੀ ਹੋ ਗਿਆ। ਜੋ ਦੂਸਰੀ ਘਟਨਾ, ਉਸ ਵਿੱਚ ਪਿਆਰ ਅਤੇ ਨਫ਼ਰਤ ਦੀ ਕਹਾਣੀ ਹੈ। ਲਵ ਮੈਰਿਜ ਹੁੰਦੀ ਹੈ। ਲਵ ਮੈਰਿਜ ਤੋਂ ਥੋੜੇ ਸਮੇਂ ਬਾਅਦ ਉਹ ਹੁੰਦਾ ਹੈ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਹੁੰਦੀ। ਕੀ ਹੈ ਇਹ ਘਟਨਾਵਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲੀ ਘਟਨਾ, ਪੰਜਾਬ ਦਾ ਜ਼ਿਲ੍ਹਾ ਅੰਮ੍ਰਿਤਸਰ ਤੇ ਇਸ ਦੇ ਅਧੀਨ ਪੈਂਦਾ ਜੰਡਿਆਲਾ ਗੁਰੂ। ਇੱਥੋਂ ਦੀ ਰਹਿਣ ਵਾਲੀ ਜਸਵੀਰ ਕੌਰ। ਗੱਲ ਹੈ 30 ਦਸੰਬਰ 2025, ਦਿਨ ਮੰਗਲਵਾਰ ਦੀ। ਸਵੇਰੇ ਤਕਰੀਬਨ 3 ਵਜੇ ਜਸਵੀਰ ਕੌਰ ਦੇ ਘਰ 8 ਬੰਦੇ ਦਾਖਲ ਹੁੰਦੇ ਨੇ ਤੇ ਜਸਵੀਰ ਕੌਰ ਨੂੰ ਕਹਿੰਦੇ ਨੇ ਕਿ ਅਸੀਂ ਪੁਲਿਸ ਵਾਲੇ ਹਾਂ, ਤੁਹਾਡੇ ਬੱਚੇ, ਤੁਹਾਡੇ ਲੜਕੇ ਨਸ਼ਾ ਵੇਚਦੇ ਨੇ, ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣ ਆਏ ਹਾਂ। ਜਦੋਂ ਇਹ ਗੱਲ ਪਰਿਵਾਰ ਵਾਲੇ ਸੁਣਦੇ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ ਤੇ ਉਹ ਬਹੁਤ ਜ਼ਿਆਦਾ ਡਰ ਜਾਂਦੇ ਨੇ, ਸਹਿਮ ਜਾਂਦੇ ਨੇ। ਹੁਣ ਇਹਨਾਂ ਵੱਲੋਂ ਸਾਰੇ ਪਰਿਵਾਰ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਪਰਿਵਾਰ ਸਹਿਮਿਆ ਹੁੰਦਾ, ਡਰਿਆ ਹੁੰਦਾ ਹੈ ਤੇ ਇਹ ਕਹਿੰਦੇ ਨੇ ਕਿ ਅਸੀਂ ਪੁਲਿਸ ਵਾਲੇ ਹਾਂ, ਜੇ ਕਿਸੇ ਨੇ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖ ਲਿਓ, ਤੁਹਾਡੇ ਜੋ ਮੁੰਡੇ ਨੇ ਉਹ ਨਸ਼ਾ ਵੇਚਦੇ ਨੇ, ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣ ਆਏ। ਸਾਰਾ ਪਰਿਵਾਰ ਸਹਿਮ ਕੇ ਇੱਕ ਕਮਰੇ ਦੇ ਵਿੱਚ ਵੜ ਜਾਂਦਾ ਹੈ ਤੇ ਇਹ ਬਾਹਰੋਂ ਉਹਨਾਂ ਨੂੰ ਕੁੰਡੀ ਲਗਾ ਦਿੰਦੇ ਨੇ ਤੇ ਉਸ ਤੋਂ ਬਾਅਦ ਆਰਾਮ ਦੇ ਨਾਲ ਇਸ ਘਰ ਦੇ ਵਿੱਚੋਂ ਗਹਿਣੇ ਨਗਦੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਹੁਣ ਪਰਿਵਾਰ ਵਾਲਿਆਂ ਨੂੰ ਜਦੋਂ ਸ਼ੱਕ ਹੁੰਦਾ ਹੈ ਕਿ ਇਹ ਪੁਲਿਸ ਵਾਲੇ ਤਾਂ ਲੱਗਦੇ ਨਹੀਂ, ਇਹਨਾਂ ਨੇ ਐਦਾਂ ਕਿਉਂ ਕੀਤਾ, ਇਹਨਾਂ ਨੇ ਤਾਂ ਸਾਡੇ ਘਰ ਵਿੱਚ ਲੁੱਟ ਕੀਤੀ ਹੈ। ਹੁਣ ਇਹ ਜੋ ਕਮਰੇ ਦਾ ਕੁੰਡਾ ਹੁੰਦਾ ਹੈ ਉਸ ਨੂੰ ਖੋਲ੍ਹਣ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਬਾਹਰ ਨਿਕਲ ਕੇ ਰੌਲਾ ਪਾਉਂਦੇ ਨੇ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ 8 ਲੁਟੇਰਿਆਂ ਦੇ ਵਿਰੁੱਧ, ਅਗਿਆਤ ਲੁਟੇਰਿਆਂ ਦੇ ਵਿਰੁੱਧ FIR ਦਰਜ ਕਰਦੀ ਹੈ। ਪੁਲਿਸ ਵੱਲੋਂ ਕਿਹਾ ਗਿਆ ਕਿ ਅਸੀਂ CCTV ਕੈਮਰੇ ਦੇਖ ਰਹੇ ਹਾਂ ਤੇ ਹੋਰ ਟੈਕਨੀਕਲ ਟੀਮਾਂ ਵੀ ਇਸ ਬਾਰੇ ਕੰਮ ਕਰ ਰਹੀਆਂ ਨੇ, ਜਲਦ ਤੋਂ ਜਲਦ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਅੱਜ ਦੀ ਜੋ ਦੂਸਰੀ ਘਟਨਾ ਹੈ, ਉਹ ਪਿਆਰ ਤੇ ਨਫ਼ਰਤ ਦੀ ਹੈ। ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਅਧੀਨ 27 ਦਸੰਬਰ 2025 ਨੂੰ ਇੱਕ ਕੁੜੀ, ਜਿਸ ਦਾ ਨਾਂ ਰਿਤਿਕਾ ਗੋਇਲ ਹੁੰਦਾ ਹੈ, ਉਸ ਦਾ ਕਤਲ ਹੋ ਜਾਂਦਾ ਹੈ। ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਸ ਦਾ ਕਤਲ ਕਿਸ ਨੇ ਕੀਤਾ। ਪੁਲਿਸ ਤਫਤੀਸ਼ ਕਰਦੀ ਹੈ ਤੇ ਜੋ ਕਾਤਲ ਹੁੰਦਾ ਹੈ ਉਸ ਤੱਕ ਪਹੁੰਚ ਜਾਂਦੀ ਹੈ।
ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਕਤਲ ਕੀਤਾ ਉਹ ਕਿਸੇ ਹੋਰ ਨੇ ਨਹੀਂ ਕੀਤਾ, ਇਹ ਜੋ ਕਤਲ ਕੀਤਾ ਇਹ ਰਿਤਿਕਾ ਦੇ ਪਤੀ ਸਾਹਿਲ ਨੇ ਕੀਤਾ ਹੈ। ਸਾਹਿਲ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜੋ ਇਹ ਕਹਾਣੀ ਦੱਸਦਾ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਆ। ਇਹ ਦੱਸਦਾ ਕਿ ਮੇਰਾ ਰਿਤਿਕਾ ਦੇ ਨਾਲ 2022 ਦੇ ਵਿੱਚ ਵਿਆਹ ਹੁੰਦਾ ਹੈ, ਲਵ ਮੈਰਿਜ ਹੁੰਦੀ ਹੈ, ਜਾਣੀ 3 ਸਾਲ ਪਹਿਲਾਂ। ਉਸ ਤੋਂ ਬਾਅਦ ਇਹਨਾਂ ਦੇ ਘਰੇ ਇੱਕ ਬੇਟੇ ਦਾ ਜਨਮ ਹੁੰਦਾ ਹੈ। ਪਰ ਜੋ ਸਾਹਿਲ ਸੀ, ਇਸ ਨੂੰ ਰਿਤਿਕਾ ਦੇ ਉੱਤੇ ਸ਼ੱਕ ਹੋ ਜਾਂਦਾ ਹੈ ਕਿ ਇਸ ਦੇ ਸਾਹਿਲ ਦੇ ਦੋਸਤ ਦੀ, ਜਿਸ ਦਾ ਨਾਮ ਗੁਰਜੀਤ ਸੀ, ਉਸ ਦੇ ਨਾਲ ਨਜਾਇਜ਼ ਸੰਬੰਧ ਨੇ, ਉਸ ਨਾਲ ਇਹ ਮਾੜੀ ਹੈ। ਹੁਣ ਜੋ ਸਾਹਿਲ ਹੁੰਦਾ ਹੈ ਉਹ ਰਿਤਿਕਾ ਦੇ ਉੱਤੇ ਨਜ਼ਰ ਰੱਖਣ ਲੱਗ ਜਾਂਦਾ ਹੈ। ਰਿਤਿਕਾ ਇੱਕ ਕੱਪੜੇ ਦੀ ਦੁਕਾਨ ਉੱਤੇ ਕੰਮ ਕਰਦੀ ਹੁੰਦੀ ਹੈ ਤੇ ਸਾਹਿਲ ਖੁਦ ਉਸ ਨੂੰ ਉਸ ਦੁਕਾਨ ਤੇ ਛੱਡਣ ਜਾਂਦਾ ਤੇ ਖੁਦ ਹੀ ਲੈ ਕੇ ਆਉਂਦਾ ਹੈ ਤੇ ਦੁਕਾਨਦਾਰ ਨੂੰ ਉਸਨੇ ਕਿਹਾ ਹੋਇਆ ਸੀ ਕਿ ਇਸ ਨੂੰ ਕਿਤੇ ਵੀ ਨਹੀਂ ਜਾਣ ਦੇਣਾ। ਗੱਲ 27 ਦਸੰਬਰ 2025 ਦੀ ਹੈ। ਰਿਤਿਕਾ ਨੂੰ ਜੋ ਸਾਹਿਲ ਹੁੰਦਾ ਹੈ ਉਹ ਕੱਪੜੇ ਵਾਲੀ ਦੁਕਾਨ ਤੇ ਛੱਡ ਕੇ ਆਉਂਦਾ ਜਿੱਥੇ ਉਹ ਕੰਮ ਕਰਦੀ ਹੁੰਦੀ ਹੈ ਤੇ ਦੁਪਹਿਰੇ ਜੋ ਰਿਤਿਕਾ ਹੁੰਦੀ ਹੈ ਉਹ ਦੁਕਾਨ ਦੇ ਵਿੱਚੋਂ ਕਿਤੇ ਚਲੀ ਜਾਂਦੀ ਹੈ। ਹੁਣ ਸਾਹਿਲ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਸਾਹਿਲ ਉਸ ਨੂੰ ਕਾਲ ਕਰਦਾ ਹੈ, ਪਰ ਰਿਤਿਕਾ ਦਾ ਫੋਨ ਤਾਂ ਬੰਦ ਆ ਰਿਹਾ ਹੁੰਦਾ ਹੈ। ਸਾਹਿਲ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਸ ਤੋਂ ਬਾਅਦ ਰਿਤਿਕਾ ਦਾ ਫੋਨ ਖੁੱਲ੍ਹ ਜਾਂਦਾ ਹੈ, ਪਰ ਸਾਹਿਲ ਦੇ ਅੰਦਰ ਰਿਤਿਕਾ ਲਈ ਬਹੁਤ ਜ਼ਿਆਦਾ ਗੁੱਸਾ ਸੀ। ਤਾਂ ਹੁਣ ਜਦੋਂ ਫੋਨ ਖੁੱਲ੍ਹਦਾ ਹੈ ਤਾਂ ਸਾਹਿਲ ਰਿਤਿਕਾ ਨੂੰ ਕਹਿੰਦਾ ਕਿ ਤੂੰ ਰੇਲਵੇ ਗਰਾਊਂਡ ਕੋਲੇ ਆ ਜਾ, ਮੈਂ ਤੈਨੂੰ ਉੱਥੋਂ ਪਿਕ ਕਰ ਲਵਾਂਗਾ। ਹੁਣ ਰਿਤਿਕਾ ਉਸ ਜਗ੍ਹਾ ਤੇ ਆ ਜਾਂਦੀ ਹੈ, ਪਰ ਸਾਹਿਲ ਦੇ ਅੰਦਰ ਤਾਂ ਅੱਗ ਬਲ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜਿਸ ਔਰਤ ਦੇ ਨਾਲ ਮੈਂ ਲਵ ਮੈਰਿਜ ਕੀਤੀ ਹੈ, ਜਿਸ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ, ਅਸੀਂ ਵਿਆਹ ਕਰਵਾਇਆ, ਸਾਡੇ ਬੱਚਾ ਹੋਇਆ, ਇਹ ਔਰਤ ਮੈਨੂੰ ਧੋਖਾ ਦੇ ਰਹੀ ਹੈ, ਇਸ ਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ। ਤਾਂ ਹੁਣ ਜਦੋਂ ਰਿਤਿਕਾ ਇੱਥੇ ਆ ਜਾਂਦੀ ਹੈ ਤਾਂ ਸਾਹਿਲ ਵੀ ਇੱਥੇ ਪਹੁੰਚ ਜਾਂਦਾ ਹੈ ਅਤੇ ਸੁੰਨੀ ਜਿਹੀ ਜਗ੍ਹਾ ਦੇਖ ਕੇ, ਮੌਕਾ ਦੇਖ ਕੇ ਰਿਤਿਕਾ ਦੇ ਗਲ ਉੱਤੇ ਇਹ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰ ਦਿੰਦਾ ਹੈ, ਚਾਕੂ ਨਾਲ ਇਸ ਦੀ ਗਰਦਨ ਕੱਟ ਦਿੰਦਾ ਹੈ ਤੇ ਇੱਥੋਂ ਇਹ ਚਲਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹ ਰੌਲਾ ਪਾਉਂਦਾ ਕਿ ਰਿਤਿਕਾ ਘਰ ਨਹੀਂ ਆਈ। ਇਹ ਆਪਣੀ ਸੱਸ ਕੋਲ ਜਾਂਦਾ ਹੈ ਤੇ ਸੱਸ ਨੂੰ ਕਹਿੰਦਾ ਹੈ ਕਿ ਰਿਤਿਕਾ ਘਰ ਨਹੀਂ ਆਈ, ਉਹ ਪਤਾ ਨਹੀਂ ਕਿੱਥੇ ਚਲੀ ਗਈ। ਤਾਂ ਸੱਸ ਨੂੰ ਇਹ ਕਹਿੰਦਾ ਕਿ ਜ਼ਰੂਰ ਉਹ ਆਪਣੇ ਜੋ ਪ੍ਰੇਮੀ ਆ ਜਿਸ ਦਾ ਨਾਂ ਗੁਰਜੀਤ ਹੁੰਦਾ ਉਸ ਦੇ ਕੋਲ ਗਈ ਹੋਵੇਗੀ। ਇਹ ਉਸ ਕੋਲ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਦੱਸ ਰਿਤਿਕਾ ਕਿੱਥੇ ਆ, ਪਰ ਉਸ ਨੂੰ ਤਾਂ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ। ਜਾਣੀ ਐਦਾਂ ਦੇ ਇਹ ਨਾਟਕ ਕਰਦਾ ਹੈ। ਪਰ ਜਿਵੇਂ ਕਹਿੰਦੇ ਹੁੰਦੇ ਆ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਪੁਲਿਸ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਈ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ।
ਪੁਲਿਸ ਨੇ ਜਦੋਂ ਹੋਰ ਤਫਤੀਸ਼ ਕੀਤੀ ਤਾਂ ਜੋ ਇਹ ਸਾਹਿਲ ਸੀ, ਇਸ ਨੇ YouTube ਦੇ ਉੱਤੇ ਕਿਵੇਂ ਕਤਲ ਕਰਨਾ, ਕਤਲ ਤੋਂ ਬਾਅਦ ਕਿਵੇਂ ਆਪਣੇ ਆਪ ਨੂੰ ਸੰਭਾਲਣਾ, ਉਹ ਸਾਰਾ ਕੁਝ ਸਰਚ ਕੀਤਾ ਹੋਇਆ ਸੀ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਸ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਪਹਿਲੀ ਘਟਨਾ ਦੇ ਵਿੱਚ ਲੁਟੇਰਿਆਂ ਨੇ ਇਹੋ ਜਿਹਾ ਹੱਥਕੰਡਾ ਅਪਣਾਇਆ ਕਿ ਦੂਸਰਾ ਬੰਦਾ ਵੈਸੇ ਹੀ ਡਰ ਜਾਵੇ ਕਿ ਉਹ ਘਰ ਵਿੱਚ ਦਾਖਲ ਹੋਏ ਤੇ ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਵਾਲੇ ਹਾਂ। ਸਾਰਾ ਪਰਿਵਾਰ ਸਹਿਮ ਜਾਂਦਾ ਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਹਾਡਾ ਜੋ ਮੁੰਡਾ ਹੈਗਾ ਉਹ ਨਸ਼ੇ ਵੇਚਦਾ, ਤੁਸੀਂ ਨਸ਼ਾ ਵੇਚਦੇ ਹੋ, ਅਸੀਂ ਤਲਾਸ਼ੀ ਲੈਣ ਆਏ ਹਾਂ, ਤਾਂ ਜੋ ਪਰਿਵਾਰ ਬਿਲਕੁਲ ਹੀ ਸਹਿਮ ਜਾਵੇ। ਤੇ ਦੂਸਰੀ ਘਟਨਾ ਦੇ ਵਿੱਚ ਲਵ ਮੈਰਿਜ ਹੁੰਦੀ ਹੈ, ਪਰ ਲਵ ਮੈਰਿਜ ਤੋਂ 3 ਸਾਲ ਬਾਅਦ ਹੀ ਜੋ ਇਹ ਪਿਆਰ ਹੁੰਦਾ ਹੈ ਨਫ਼ਰਤ ਦੇ ਵਿੱਚ ਬਦਲ ਜਾਂਦਾ ਹੈ ਅਤੇ ਜੋ ਪ੍ਰੇਮੀ ਹੁੰਦਾ ਯਾਨੀ ਪਤੀ ਹੁੰਦਾ ਉਹ ਆਪਣੀ ਪਤਨੀ ਦਾ ਖੁਦ ਹੀ ਕਤਲ ਕਰ ਦਿੰਦਾ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।